ਕਿ ਜੇ ਕਹਿੰਦਾ ਮੇਰੇ ਕੱਪੜੇ ਕੱਪੜੇ ਤੇਰੇ ਘਰੋਂ ਬਾਹਰ ਕਰ ਦੇਣਾ ਤੇ ਕੱਪੜੇ ਸੁੱਟੇ ਹੋਏ ਉੱਥੇ ਭਏ ਕੱਪੜੇ ਭਏ। ਤੂੰ ਬਾਹਰ ਕਾਟੇ ਦਿੱਤਾ। ਤੈਨੂੰ ਘਰ ਨਹੀਂ ਕਹਿਣਾ ਵੜਨ ਦੇਣਾ। ਰਾਤੀ ਲੜਾਈ ਲੜਾਈ ਬੜੀ ਭਾਈ ਸਾਰੀ ਦੱਸ ਹੋਣੀ ਦਿੱਤਾ। ਖਾਣ ਟੁੱਟਿਆ। ਤੇ ਰਾਤ ਤੁਸੀਂ ਸ਼ਰਾਬ ਪੀ ਕੇ ਮਾਤਾ ਜੀ ਘੁੱਟ ਮਾਰ ਕੀਤੀ। ਨਹੀਂ ਜੀ ਨਹੀਂ ਇਹ ਫੇਰ ਝਾਮ ਝੂਠੇ ਬਿਲਕੁਲ ਝੂਠੇ ਹੈ। ਵੇਖੋ ਕੋਈ ਉਹਨਾਂ ਦੇ ਕੋਈ ਦਾਗ ਨਹੀਂ ਕੁਛ ਨਹੀਂ ਇਹ ਬਿਲਕੁਲ ਝੂਠ ਮਾਰਦੇ ਆ। ਇਹ ਇਹ ਕਹਿੰਦਾ ਮੇਰਾ। ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤਾਂ ਕਾਦਾਈ ਦੇ ਬੁੜਿਆਂ ਨਾਲ ਕਾਟਾ ਮੁੰਡੇ ਨੇ ਕਿੰਨੇ ਜੰਨ ਦੇ ਗਲੇਸ਼ ਪਾਇਆ ਹੈ ਤੂੰ ਬੋਹੋਂ ਹਾਂ ਦੇ ਕੁੜੀਆਂ ਨੇ ਦਈ ਸਾਡੇ ਕੋ ਇਹਨਾਂ ਦੀਆਂ ਰਿਕਾਰਡੀਆਂ ਹੈਗੀਆਂ ਇਹ ਜਾਣ ਕੇ ਕੁੜੀਆਂ ਨੂੰ ਆਂਦੀਆਂ ਤੂੰ ਡਿੱਗ ਪੀ ਅਸੀਂ ਇੱਥੇ ਥਾਣੇ ਦੀ ਕਾਰਵਾਈ ਕਰਾਵਾਂਗੇ ਡੀਪੂ ਕਰਨ ਵੀ ਆ ਉਮਰ ਨਹੀਂ ਹੈਗੀ ਇਹਨਾਂ ਦੀ ਡੀਪੂ ਕਰਨ ਦੀ ਕਿ ਡੀਪੂ ਕਰਨ ਵੀ ਆਪ ਜਾਣਦੇ ਆ ਅਸੀਂ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਨਾ ਜਾਓ ਕਿਤੇ ਡਿੱਗ ਪੋਗੇ ਇਹ ਬਿੱਦ ਕੇ ਜਾ ਰਹੇ ਆ ਤੇ ਫੇਰ ਆ ਕੇ ਸਾਡਾ ਝੂਠਾ ਨਾਲ ਆ ਰਹੇ ਆ ਵੇਖੋ ਇਹਨਾਂ ਨੇ ਨਾ ਰਜਿਸਟਰੀ ਕੀਤੀ ਆ ਜੀ 2022 ਦੀ ਕੁੜੀਆਂ ਦਾ 4 ਮਾਦਰੀ ਦੀ ਹਾਂਜੀ ਇਹ ਸਾਨੂੰ ਘਰੋਂ ਕੱਢਦੇ ਆ ਅਹੀਂ ਘਰੋਂ ਕੱਢਦੇ ਰਹੀਂ ਨਿਕਲਦੇ ਨਹੀਂ ਕਿਉਂਕਿ ਸਾਨੂੰ ਜੱਜ ਸਾਹਿਬ ਨੇ ਸਟੇ ਦਿੱਤਾ ਅਹੀਂ ਹੋਰ ਸਾਡਾ ਕੋਰਟ ਕੇਸ ਚੱਲ ਰਿਹਾ ਇਹ ਸਾਡੇ ਪਿਤਾ ਇਹਨੇ ਮਾਤਾ ਜੀ ਦੇ ਨਾਂ ਕਰਾਗਾ ਮਾਤਾ ਜੀ ਨੇ ਤੇ ਮਾਤਾ ਜੀ ਨੇ ਗਾਂ ਅਗਲੀ ਕੁੜੀਆਂ ਦੇ ਨਾਂ ਕਰਤਾ ਕੁੜੀਆਂ ਨਾ ਕਰਤਾ ਤੁਹਾਡੇ ਨਾਂ ਕੁਝ ਨਹੀਂ ਕਰਾ ਮੇਰੇ ਨਾਂ ਤੋਂ ਮੇਸ਼ਣਾ ਨੇ ਖਲੜ ਦਾ ਇਹ ਹੋਵੇ ਹੈ ਇਹ ਘਰ ਦਾ ਮੇਰਾ ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ ਇਹ ਤਾਂ ਕਾਦਾ ਹੀ ਤੋਂ ਭੁਗਿਆ ਨਾ ਕਾਟਾ ਹੋਣ ਨੇ ਕਿੰਨੇ ਨੰਨੇ ਕਲੇਸ਼ ਪਾਇਆ ਹੈ ਜੀ ਤੁਗੋਂ ਮਾੜੀ ਕੁੜੀਆਂ ਨੇ ਦਿਖਾਈ ਕੋਈ ਵੀ ਇਹ ਪਕਾਤਾ ਹੀ ਨਹੀਂ ਗੁੰਡਾ ਕੀ ਦੀ ਪਗੜ ਤਸਮਾਹ ਸ਼ਾਪਿੰਡਾ ਕਿਹਦਾ ਕਹਿੰਦਾ ਮੇਰੇ ਕੱਪੜੇ ਕੱਪੜੇਦਾਨੇ ਘਰੋਂ ਬਾਹਰ ਕੱਢਦੇ ਨੇ ਤੇ ਕੱਪੜੇ ਸੁੱਟੇ ਹੋਏ ਨੇ ਉੱਥੇ ਪਏ ਕੱਪੜੇ ਮੇਰੇ ਘਾੜੀ ਪਏ ਬਾਹਰ ਕੱਪੜੇ ਬਾਹਰ ਕਾਟੇ ਦਿੱਤਾ ਤੈਨੂੰ ਘਰ ਨਹੀਂ ਕਹਿੰਦਾ ਵੜਨ ਦੇ ਨਾਲੀ ਮੈਂ ਕਿ ਮੈਂ ਆਪਣਾ ਫੈਸਲਾ ਜਾਣੀ ਆਪਣਾ ਘਰ ਜਾਣੀ ਮੇਰਾ ਘਰ ਮੁੰਨੂ ਮਿਲੇ ਇਹ ਇਹਨੇ ਕਿ ਉਹ ਸੁੱਖੇ ਨੂੰ ਛੱਡ ਕੇ ਤੇ ਕਹਿੰਦਾ ਅਸੀਂ ਫੈਸਲਾ ਕੱਲ ਕਰਾਂਗੇ ਅੱਜ ਕੱਲ ਕੱਲ ਫੈਸਲਾ ਕਦਾਂ ਕਰਨਾ ਬੱਚੇ ਤੇ ਇਹਨੇ ਦੋ ਕੁੜੀਆਂ ਤੇ ਇੱਕ ਮੁੰਡਾ ਇੱਕ ਇਕੱਲਾ ਕਰਾ ਦੋ ਮੁੰਡੇ ਹੈ ਅੱਛਾ ਤੂੰ ਮਰ ਗੇ 20 ਸਾਲ ਹੋ ਗਏ ਮੇਰੇ ਕੋ ਡੀਪੂ ਹੈ ਅੱਜ ਵੱਡੀ ਪੂ ਵੰਡ ਕੇ ਆਈ ਹੈ ਡੀਪੂ ਦਾ ਹੀ ਗਲੇਸ਼ ਕਰੇ ਡੀਪੂ ਮੇਰੇ ਨਾਲ ਰਾਤੀ ਕੋਈ ਪੈਸੇ ਵੀ ਤੁਹਾਡੇ ਵਿਖੋਏ ਹੋਣੇ ਮੇਰੇ ਕੋ ਕਾਈ ਪੈਸੇ ਵੀ ਲੈ ਚਾਲ ਜਾਂਦੇ ਸਾਡੀ ਲੜਾਈ ਲੜਾਈ ਬੜੀ ਪਾਈ ਸਾਰੀ ਦੱਸ ਹੋਣ ਨਹੀਂ ਦਿੱਤਾ ਹਾਂ ਕੁੱਤੀਆ ਹਾਂਜੀ ਦੀਪਕ ਮਾੜੀ ਕਿਹੜਾ ਬੰਦੇ ਖਾ ਲੜਾਈ ਮੈਂ ਤੁਹਾਡੀ ਮਾਤਾ ਨੇ ਦੋਸ਼ ਲਾਇਆ ਕਿ ਤੁਸੀਂ ਸ਼ਰਾਬ ਪੀ ਕੇ ਉਹਨਾਂ ਦੇ ਘੁੱਟ ਮਾਰ ਕਰਦੇ ਤੇ ਉਹਨਾਂ ਦੀ ਜਿਹੜੀ ਦੁਕਾਨ ਨੂੰ ਵੀ ਜੰਦਰਾ ਮਾਰਿਆ ਹੋਇਆ ਨਹੀਂ ਨਹੀਂ ਜੀ ਐਸੋ ਜਿਹਾ ਕੋਈ ਨਹੀਂ ਅਸੀਂ ਕਹ ਜੀ ਇਹਨੂੰ ਹੱਥ ਨਹੀਂ ਲਾਇਆ ਕੁਛ ਨਹੀਂ ਕੀਤਾ ਇਹ ਆਪ ਹੀ ਸਭ ਕੁਝ ਕਰਦੇ ਆ ਇਹਨਾਂ ਦਾ ਯਾਨੀ ਕਿ ਤੁਸੀਂ ਕਿਹਨੂੰ ਡੀਪੂ ਕਰਨ ਨੂੰ ਵੀ ਆ ਉਮਰ ਨਹੀਂ ਹੈਗੀ ਇਹਨਾਂ ਦੀ ਡੀਪੂ ਕਰਨ ਦੀ ਕਿ ਡੀਪੂ ਕਰਨ ਵੀ ਆਪ ਜਾਣਦੇ ਆ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਨਾ ਜਾਓ ਕਿਤੇ ਡਿੱਗ ਪੋਗੇ ਇਹ ਬਿੱਦ ਕੇ ਜਾ ਰਹੇ ਆ ਤੇ ਫਿਰ ਘਰ ਆ ਕੇ ਸਾਡਾ ਝੂਠਾ ਨਾਲ ਆ ਰਹੇ ਆ ਕਾਹਦੀ ਗੱਲ ਕਰ ਰਹੇ ਹੋ ਤੁਸੀਂ ਕਾਰਨ دیਏ ਕਾਰਨ ਇਹ ਜੇ ਵੇਖੋ ਇਹਨਾਂ ਨੇ ਨਾ ਰਜਿਸਟਰੀ ਕੀਤੀ ਆ ਜੀ 2022 ਦੀ ਕੁੜੀਆਂ ਨਾਲ 4 ਮਰਲੇ ਦੀ ਹਾਂਜੀ ਇਹ ਸਾਨੂੰ ਘਰੋਂ ਕੱਢਦੇ ਆ ਅਸੀਂ ਘਰੋਂ ਕੱਢਦੇ ਤੇ ਅਸੀਂ ਨਿਕਲਦੇ ਨਹੀਂ ਕਿਉਂਕਿ ਸਾਨੂੰ ਜੱਜ ਸਾਹਿਬ ਨੇ ਸਟੇ ਦਿੱਤਾ ਠੀਕ ਹੈ ਅਹੀਂ ਕੋਰ ਸਾਡਾ ਕੋਰ ਕੇ ਚੱਲ ਰਿਹਾ ਇਹ ਥਾਂ ਕਿੰਨਾ ਸੀਗਾ ਜੀ ਜਿਹੜਾ 4 ਮਰਲੇ 1 ਮਰਲੇ ਦੀ ਦੁਕਾਨ 3 ਮਰਲੇ ਥਾਂ ਹੈ ਇਹ ਤੁਹਾਡੇ ਪਿਤਾ ਜੀ ਦਾ ਥਾਂ ਹੈ ਇਹ ਸਾਡੇ ਪਿਤਾ ਇਹਨੇ ਮਾਤਾ ਜੀ ਦੇ ਨਾ ਕਰਾਗਾ ਮਾਤਾ ਜੀ ਨੇ ਤੇ ਮਾਤਾ ਜੀ ਨੇ ਗਾਂ ਆਪਣੀ ਕੁੜੀਆਂ ਦੇ ਨਾਲ ਕੁੜੀਆਂ ਨਾ ਕਰਤਾ ਤੁਹਾਡੇ ਨਾਲ ਕੁਝ ਨਹੀਂ ਹਗਾ ਅਛਾ ਇਸੇ ਗੱਲ ਨੂੰ ਲੈ ਕੇ ਲੜਾਈ ਹਾਂਜੀ ਇਸੇ ਗੱਲ ਤੋਂ ਇਹ ਕਬਜ਼ਾ ਕਰਨਾ ਇਹੇ ਥਾਂ ਦੇ ਅਸੀਂ ਮਾਨਯੋਗ ਅਦਾਲਤ ਚਲ ਗਏ ਉਹਨਾਂ ਨੇ ਸਾਨੂੰ ਸਟੇ ਦਿੱਤਾ ਅੱਜ 1.5 ਸਾਲ ਹੋ ਗਿਆ ਸਾਡਾ ਕੋੜ ਕੇ ਚੱਲ ਰਿਹਾ ਹੁਣ ਇੱਕ ਬੇਨਤੀ ਹੈ ਕਿ ਰਾਤ ਤੁਸੀਂ ਸ਼ਰਾਬ ਪੀ ਕੇ ਮਾਤਾ ਜੀ ਕੋਟਮਾਰ ਕੀਤੀ ਨਹੀਂ ਜੀ ਨਹੀਂ ਇਹ ਇਹ ਇਲਜ਼ਾਮ ਝੂਠੇ ਬਿਲਕੁਲ ਝੂਠੇ ਹੈ ਵੇਖੋ ਕੋਈ ਉਹਨਾਂ ਦੇ ਕੋਈ ਦਾਗ ਨਹੀਂ ਕੁਛ ਨਹੀਂ ਬਿਲਕੁਲ ਝੂਠ ਮਾਰਦੇ ਆ ਸਾਡੇ ਕੋਈ ਇਹਨਾਂ ਦੀਆਂ ਰਿਕਾਰਡੀਆਂ ਹੈਗੀਆਂ ਇਹ ਜਾਣ ਕੇ ਕੁੜੀਆਂ ਉਹਨੂੰ ਆਂਦੀਆਂ ਤੂੰ ਡਿੱਗ ਪੀ ਅਸੀਂ ਇੱਥੇ ਥਾਣੇ ਦੀ ਕਾਰਵਾਈ ਕਰਾਵਾਂਗੇ ਜੀ ਜੀ ਹਾਂ ਜੀ ਸਰ ਐਸਐਚਓ ਸਾਹਿਬ ਬੋਲਦੇ ਜੀ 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 ਪਾਤਰਕਾਰ ਜੀ ਜੀ ਸਰ ਜੀ ਸਰ ਇੱਕ ਦਾ ਤੁਹਾਡਾ ਵਰਸ਼ਨ ਲੈਣਾ ਸੀਗਾ ਆਪਣੇ ਤੁਹਾਡੇ ਇਥੇ ਕਸਬਾ ਖਾਲੜਾ ਦੇ ਰਹਿਣ ਵਾਲੀ ਕਮਲੇਸ਼ ਰਾਣੀ ਜਿਸ ਦੇ ਮੁੰਡੇ ਵੱਲੋਂ ਸ਼ਰਾਬ ਪੀ ਕੇ ਕੋਟ ਕੇ ਬਾਹਰ ਕੱਢ ਦਿੱਤਾ ਗਿਆ ਸੀ ਹਾਂ ਕਮਲੇਸ਼ ਰਾਣੀ ਜੀ ਹਾਂ ਜੀ ਹਾਂ ਜੀ ਜੀ ਸਰ ਕੋਈ ਕੀਤੀ ਗਈ ਆਪਣੇ ਵੱਲੋਂ ਕਾਰਵਾਈ ਜੀ ਉਹਦੇ ਲੜਕੇ ਦੇ ਹਾਂ ਰੱਖੀ ਗਈ ਸੀ ਉਹ ਕਦੇ ਘਰੇ ਮਿਲਿਆ ਨਹੀਂ ਹੈ ਰੱਖੀ ਗਈ ਸੀ ਜੀ ਹਾਂ ਜੀ ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ ਜੀ ਪੁਲਿਸ ਨੇ ਨਹੀਂ ਉਹਨਾਂ ਨੂੰ ਦੁਬਾਰਾ ਬੁਲਾ ਕੇ ਦੇਖਣਾ ਜੋ ਤੁਹਾਨੂੰ ਕਾਨੂੰਨ ਸਰ ਕਾਰਵਾਈ ਕਰਦੀ ਹੈ 一个三千？<Thank> <Thank you. S 3>